ਦੋਸਤੋ, ਜਦੋਂ ਇਹ ਦੇਖਣਾ ਹੋਵੇ ਨਾ ਕਿਸੇ ਵਿਚਾਰ ਦੇ ਵਿੱਚ ਜਾਂ ਕਿਸੇ ਥਾਟ 'ਚ ਕਿੰਨਾ ਕੁ ਦਮ ਆ, ਉਹ ਵਿਚਾਰਧਾਰਾ ਕਿੰਨਾ ਕੁ ਤੰਤ ਰੱਖਦੀ ਆ, ਤਾਂ ਇਹਦੇ ਲਈ ਨਾ ਬਸ ਇੱਕ ਸਿੰਪਲ ਜਿਹਾ ਕੰਮ ਕਰਨਾ ਪੈਂਦਾ। ਤੁਸੀਂ ਇਹ ਦੇਖ ਲਓ ਵੀ ਜਿਸ ਖਿੱਤੇ ਦੇ ਵਿੱਚ ਉਹ ਵਿਚਾਰ ਪਨਪਿਆ, ਉਸ ਖਿੱਤੇ ਤੇ ਉਹਦੇ ਲੋਕਾਂ ਦੇ ਉੱਤੇ ਉਸ ਵਿਚਾਰ ਦਾ ਅਸਰ ਕੀ ਪਿਆ। ਫੋਰ ਐਗਜ਼ਾਮਪਲ, ਸਿੱਖ ਧਰਮ। ਸਿੱਖ ਧਰਮ 15ਵੀਂ ਸਦੀ 'ਚ ਹੋਂਦ 'ਚ ਆਉਂਦਾ ਤੇ 250-300 ਸਾਲਾਂ ਦੇ ਵਿੱਚ ਹੀ ਸਿੱਖਾਂ ਨੇ ਇਸ ਧਰਤੀ ਤੇ ਰਾਜੇ ਬਣ ਕੇ ਰਾਜ ਕੀਤਾ। ਪੋਰਸ ਦੇ ਰਾਜਕਾਲ ਮਗਰੋਂ 2600-2700 ਸਾਲਾਂ ਬਾਅਦ ਇਹ ਪਹਿਲਾ ਮੌਕਾ ਸੀ ਜਦੋਂ ਪੰਜਾਬ ਦੇ ਜਾਇਆਂ ਨੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ ਹੋਵੇ। ਤੇ ਦੂਜੇ ਪਾਸੇ ਹੈਗਾ ਬੁੱਧ ਧਰਮ, ਕਿਸੇ ਸਮੇਂ ਰਾਜ ਦਾ ਧਰਮ, ਆਪਾਂ ਕਹਿ ਲਈਏ ਵੀ ਸਰਕਾਰੀ ਸਰਪ੍ਰਸਤੀ ਪ੍ਰਾਪਤ ਧਰਮ, ਇਹਦਾ ਪਤਨ ਕਿਉਂ ਹੋ ਗਿਆ, ਇਹਦੇ ਕੀ ਕਾਰਨ ਸੀਗੇ, ਜਾਂ ਇਸ ਧਰਮ ਨੇ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਆਪਦੀ ਕਿਹੋ ਜਿਹੀ ਛਾਪ ਛੱਡੀ? ਇਹਦੇ ਲਈ ਨਾ ਆਪਾਂ ਨੂੰ ਥੋੜ੍ਹੀ ਜਿਹੀ ਭੂਮਿਕਾ ਬੰਨ੍ਹਣੀ ਪੈਣੀ ਆ। ਜਿਵੇਂ ਅੱਜ ਕੱਲ੍ਹ ਦੌਰ ਚੱਲ ਰਿਹਾ, ਘੱਟ ਗਿਣਤੀ ਬਹੁ ਗਿਣਤੀ ਤੇ ਦੋਸ਼ ਲਾ ਰਹੀ ਆ ਅਸਹਿਣਸ਼ੀਲ ਹੋਣ ਦਾ, ਤੇ ਅੱਗੋਂ ਬਹੁ ਗਿਣਤੀ ਵੀ ਆਪਦੀ ਸਿਚੁਏਸ਼ਨ ਨੂੰ ਜਸਟੀਫਾਈ ਕਰਨ ਦੇ ਲਈ ਨਾ ਵੱਖੋ ਵੱਖਰੇ ਨਵੇਂ ਨਵੇਂ ਤਰਕ ਘੜ ਕੇ ਪੇਸ਼ ਕਰ ਰਹੀ ਆ। ਤੇ ਜੇ ਆਪਾਂ ਇਸ ਵਿਵਾਦ ਦੀ ਨਬਜ਼ ਫੜਨੀ ਆ ਨਾ, ਤਾਂ ਗੱਲ ਪ੍ਰਾਚੀਨ ਇਤਿਹਾਸ ਤੇ ਜਾ ਰੁਕਦੀ ਆ। ਇਸ ਵਰਤਾਰੇ ਦੀਆਂ ਜੜ੍ਹਾਂ ਬੈਠੀਆਂ ਵੱਖੋ ਵੱਖਰੀਆਂ ਵਿਚਾਰਧਾਰਾਵਾਂ ਤੇ ਸੰਪਰਦਾਵਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਅਸੁਰੱਖਿਆ ਦੀ ਭਾਵਨਾ, ਇੱਕ ਦੂਜੇ ਪ੍ਰਤੀ ਨਫ਼ਰਤ ਤੇ ਖੁਦ ਨੂੰ ਸਰਵਉੱਚ ਸਮਝਣ ਦਾ ਦ੍ਰਿਸ਼ਟੀਕੋਣ। ਜਦੋਂ ਆਪਾਂ ਦੋ ਵਿਚਾਰਧਾਰਾਵਾਂ ਦੇ ਟਕਰਾਅ ਦੀ ਗੱਲ ਕਰਦੇ ਆ ਨਾ, ਤਾਂ ਇਹਦੀ ਸਭ ਤੋਂ ਪਹਿਲੀ ਉਦਾਹਰਨ ਮਿਲਦੀ ਆ ਜਦੋਂ ਪ੍ਰਾਚੀਨ ਕਾਲ ਦੇ ਵਿੱਚ ਸਨਾਤਨ ਦਾ ਬੁੱਧ ਧਰਮ ਦੇ ਨਾਲ ਮੁਕਾਬਲਾ ਹੋਇਆ ਇਸ ਧਰਤੀ ਦੇ ਉੱਤੇ ਆਪਦਾ ਗਲਬਾ ਕਾਇਮ ਕਰਨ ਦੇ ਲਈ। ਕਿਸੇ ਸਮੇਂ ਸਾਰੇ ਇੰਡੀਅਨ ਸਬਕੌਂਟੀਨੈਂਟ ਤੇ ਆਪਦਾ ਕਬਜ਼ਾ ਜਮਾ ਚੁੱਕੇ ਬੁੱਧ ਮਤ ਦੇ ਪਤਨ ਲਈ ਸਨਾਤਨ ਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ। ਇੱਥੇ ਬੁੱਧ ਮਤ ਦੇ ਲਈ ਮੈਂ ਧੰਮ ਇਸ ਲਈ ਵਰਤਿਆ ਕਿਉਂਕਿ ਧੰਮ ਦਾ ਮਤਲਬ ਹੁੰਦਾ ਵੇ ਆਫ ਲਾਈਫ, ਇੱਕ ਜ਼ਿੰਦਗੀ ਜਿਉਣ ਦਾ ਤਰੀਕਾ। ਬੁੱਧ ਮਤ ਇੱਕ ਧੰਮ ਸੀ। ਧਰਮ ਦਾ ਵੈਸੇ ਤਾਂ ਡਿਕਸ਼ਨਰੀ ਮੁਤਾਬਕ ਤਾਂ ਮਤਲਬ ਹੁੰਦਾ ਡਿਊਟੀ, ਪਰ ਆਪਾਂ ਇਹਨੂੰ ਮਜ਼ਹਬ ਜਾਂ ਰਿਲੀਜਨ ਦੇ ਤੌਰ ਤੇ ਵੀ ਲੈਂਦੇ ਹਾਂ। ਤੇ ਇਹਦੇ ਪਤਨ ਦੇ ਲਈ ਨਾ ਅਕਸਰ ਲੋਕ ਕਹਿ ਦਿੰਦੇ ਆ ਵੀ ਜਿਹੜਾ ਇਹਨਾਂ ਦਾ ਸਨਾਤਨ ਦੇ ਨਾਲ ਖੂਨੀ ਸੰਘਰਸ਼ ਹੋਇਆ, ਉਹ ਸੰਘਰਸ਼ ਵਨ ਆਫ the reason ਸੀ, ਨਾ ਕਿ ਇਕੱਲਾ ਵੱਡਾ ਕਾਰਨ ਜਿਹਦੇ ਕਰਕੇ ਇਹ ਖਤਮ ਹੋ ਗਏ। ਕਦੇ ਵੀ ਧੱਕੇ ਨਾਲ, ਜ਼ਬਰ ਨਾਲ, ਜ਼ੁਲਮ ਨਾਲ ਧਰਮ ਨਹੀਂ ਖਤਮ ਹੁੰਦੇ ਹੁੰਦੇ। ਧਰਮ ਖਤਮ ਹੁੰਦੇ ਹੁੰਦੇ ਆ ਉਹਦੇ ਵਿੱਚ ਆਈਆਂ ਆਪਦੀਆਂ ਕੁਰੀਤੀਆਂ ਤੇ ਖਾਮੀਆਂ ਕਰਕੇ। ਤੇ ਆਪਦੀ ਪੜਚੋਲ ਕਰਨ ਤੋਂ ਕਿਤੇ ਜ਼ਿਆਦਾ ਸੌਖਾ ਹੁੰਦਾ ਕਿਸੇ ਦੇ ਉੱਤੇ ਉਂਗਲ ਉਠਾ ਦੇਣੀ, ਕਿਸੇ ਨੂੰ ਆਪਦੀ ਮੰਦੀ ਹਾਲਤ ਦੇ ਲਈ ਜ਼ਿੰਮੇਦਾਰ ਠਹਿਰਾ ਦੇਣਾ। ਬੁੱਧ ਮਤ ਜਿਸ ਸਮੇਂ ਆਪਦੀ ਪ੍ਰਸਿੱਧੀ ਦੇ ਚਰਮ ਦੇ ਉੱਤੇ ਸੀ, ਤਾਂ ਇਹਦੇ ਉਸ ਹਾਲਾਤ ਦਾ ਸਭ ਤੋਂ ਵੱਡਾ ਕਾਰਨ ਸੀ ਇਹਨੂੰ ਮਿਲੀ ਹੋਈ ਸਰਕਾਰੀ ਸਰਪ੍ਰਸਤੀ। ਸਮਰਾਟ ਅਸ਼ੋਕ ਦੇ ਸਮੇਂ ਇਹ ਬੁੱਧ ਮਤ ਆਪਦੀ ਮਹਾਨਤਾ ਦੇ ਸਿਖਰ ਤੇ ਸੀ।
ਸਮਰਾਟ ਅਸ਼ੋਕ ਨੇ ਆਪਦੀ ਜ਼ਿੰਦਗੀ ਦੇ ਵਿੱਚ ਤਿੰਨ ਵਾਰੀ ਆਪਦੀ ਸਾਰੀ ਮਲਕੀਅਤ ਬੋਧ ਵਿਹਾਰਾਂ ਨੂੰ ਦਾਨ 'ਚ ਦਿੱਤੀ ਤੇ ਬਾਅਦ 'ਚ ਉਹਦੀ ਕੀਮਤ ਲਾ ਕੇ, ਜੋ ਕਿ ਉਸ ਸਮੇਂ 3 ਕਰੋੜ ਬਣਦੀ ਸੀ, ਉਹਨੂੰ ਵਾਪਸ ਖਰੀਦ ਲਿਆ। ਇਹ ਉਹਦਾ ਚੈਰਿਟੀ ਕਰਨ ਦਾ ਤਰੀਕਾ ਸੀ। ਤੇ ਇਸੇ ਸਰਕਾਰੀ ਸਰਪ੍ਰਸਤੀ ਕਰਕੇ ਹੀ ਜਿਹੋ ਜਿਹੀ ਉੱਥੇ ਜ਼ਿੰਦਗੀ ਹੁੰਦੀ ਸੀ, ਲੋਕ ਉਹਦੇ ਤੋਂ, ਆਮ ਲੋਕ ਵੀ ਪ੍ਰਭਾਵਿਤ ਹੋਣ ਲੱਗ ਪਏ। ਸਮਰਾਟ ਅਸ਼ੋਕ ਤੋਂ ਪਹਿਲਾਂ ਜਿਹੜੇ ਭਿਕਸ਼ੂ ਹੁੰਦੇ ਸੀ, ਉਹ ਅਸਲ ਦੇ ਵਿੱਚ ਭਿਕਸ਼ੂ ਸੀ ਜਿਹੜੇ ਦੀਨ ਦੁਨੀਆ ਦੇ ਲਾਲਚਾਂ ਤੋਂ ਰਹਿਤ ਮੋਕਸ਼ ਦੀ ਪ੍ਰਾਪਤੀ ਲਈ ਯਤਨਸ਼ੀਲ ਸੀ। ਪਰ ਜਿਵੇਂ ਜਿਵੇਂ ਇਹ ਬੋਧੀ ਵਿਹਾਰ ਸਰਮਾਏ ਪੱਖੋਂ ਤਕੜੇ ਹੁੰਦੇ ਗਏ, ਉਵੇਂ ਉਵੇਂ ਇਹ ਨੈਤਿਕ ਪੱਖੋਂ ਗਰਕਦੇ ਗਏ। ਬਹੁਤ ਜ਼ਿਆਦਾ ਪੈਸਾ ਆ ਜਾਣ ਕਰਕੇ ਉੱਥੇ ਖਾਮੀਆਂ ਵੀ ਆ ਗਈਆਂ, ਉਹਨਾਂ ਦੇ ਵਿੱਚ ਕੁਰੀਤੀਆਂ ਆ ਗਈਆਂ। ਉਹਨਾਂ ਭਿਕਸ਼ੂਆਂ ਦੀ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਅਯੋਗ ਲੋਕ, ਜਿਵੇਂ ਕਰਜ਼ਾਈ, ਅਪਰਾਧੀ, ਵਿਹਲੜ, ਬਿਮਾਰ ਸ਼ਿਮਾਰ ਵੀ ਧੜਾਧੜ ਸੰਘਾਂ 'ਚ ਸ਼ਾਮਲ ਹੋਣ ਲੱਗ ਪਏ। ਬਾਕੀ ਬੋਧ ਵਿਹਾਰਾਂ ਦੇ ਵਿੱਚ ਚੰਗਾ ਖਾਣ ਪੀਣ ਨੂੰ ਮਿਲਦਾ ਸੀ, ਪੜ੍ਹਾਈ ਲਿਖਾਈ ਮੁਫਤ ਸੀ। ਲੋਕਾਂ ਨੇ ਆਪਦੇ ਬੱਚੇ ਵੀ ਬੋਧ ਵਿਹਾਰਾਂ ਨੂੰ ਭੇਂਟ ਕਰਤੇ। ਤੇ ਇਹ ਓਨਾ ਚਿਰ ਹੀ ਪੋਸੀਬਲ ਸੀ ਜਿੰਨਾ ਚਿਰ ਇਹਨੂੰ ਸਰਕਾਰੀ ਸਰਪ੍ਰਸਤੀ ਸੀ, ਕਿਉਂਕਿ ਨਹੀਂ ਇਹਨੇ ਆਪਦੇ ਬੋਝ ਦੇ ਥੱਲੇ ਹੀ ਕੋਲੈਪਸ ਕਰ ਜਾਣਾ ਸੀ। ਤੇ ਬਿਲਕੁਲ ਇਹੀ ਹੋਇਆ ਜਦੋਂ ਸਮਰਾਟ ਅਸ਼ੋਕ ਮਗਰੋਂ ਕੁਛ ਉਹਦੇ ਨਲਾਇਕ ਸਕਸੈਸਰ ਆਏ, ਤਾਂ ਜਿੱਥੇ ਜਿੱਥੇ ਬੁੱਧ ਮਤ ਰਾਜਮਤ ਨਾ ਰਿਹਾ, ਉੱਥੇ ਉੱਥੇ ਬੋਧੀ ਵਿਹਾਰ ਉਜੜਦੇ ਗਏ ਤੇ ਖਤਮ ਹੁੰਦਾ ਗਿਆ। ਅੱਜ ਜਦੋਂ ਆਪਾਂ ਨੂੰ ਖੁਦਾਈ ਰਾਹੀਂ ਕੋਈ ਪੁਰਾਣੇ ਅਵਸ਼ੇਸ਼ ਮਿਲਦੇ ਆ, ਤਾਂ 70-80% ਚਾਂਸ ਇਹ ਹੁੰਦੇ ਆ ਵੀ ਉਹ ਅਵਸ਼ੇਸ਼ ਕਿਸੇ ਬੋਧੀ ਵਿਹਾਰ ਦੇ ਹੀ ਹੋਣਗੇ। ਬੋਧੀ ਵਿਹਾਰਾਂ ਦੀ ਇੰਨੀ ਵੱਡੀ ਗਿਣਤੀ ਇਹਦਾ ਸਬੂਤ ਆ ਵੀ ਕਿਸੇ ਸਮੇਂ ਉਹ ਆਪਦੀ ਪ੍ਰਸਿੱਧੀ ਦੇ ਕਿੰਨੇ ਸਿਖਰ ਦੇ ਉੱਤੇ ਸੀ। ਪਰ ਜਿਵੇਂ ਇਹਦੇ ਬਾਰੇ ਦੱਸਿਆ ਜਾਂਦਾ ਨਾ ਵੀ ਇਹਨਾਂ ਨੂੰ ਤਬਾਹ ਕਰਤਾ ਹਿੰਦੂਆਂ ਨੇ, ਸਨਾਤਨ ਧਰਮ ਵਾਲਿਆਂ ਨੇ, ਪਰ ਜ਼ਿਆਦਾਤਰ ਜਿਹੜੇ ਬੋਧ ਵਿਹਾਰ ਆਪਾਂ ਨੂੰ ਮਿਲਦੇ ਆ, ਜ਼ਰੂਰੀ ਨਹੀਂ ਵੀ ਕਿਸੇ ਹਮਲਾਵਰ ਦੇ ਹੱਲਿਆਂ ਦੇ ਵਿੱਚ ਹੀ ਖਤਮ ਹੋਏ ਆ। ਉਹਨਾਂ 'ਚੋਂ ਬਹੁਤੇ ਬੋਧ ਵਿਹਾਰ ਇਹੋ ਜਿਹੇ ਸੀ ਜਿਹੜੇ ਆਪਦੇ ਖਰਚਿਆਂ ਦਾ ਭਾਰ ਝੱਲ ਨਹੀਂ ਸਕੇ ਤੇ ਅਯੋਗ ਲੋਕਾਂ ਦੀ ਗਿਣਤੀ ਉੱਥੇ ਬਾਹਲੀ ਵਧੀ ਪਈ ਸੀ ਤੇ ਉਹ ਆਪਦੀ ਥਾਂ ਤੇ ਕੋਲੈਪਸ ਕਰ ਗਏ। ਜਿਵੇਂ ਜਿਵੇਂ ਇਹ ਬੋਧੀ ਵਿਹਾਰ ਖਤਮ ਹੁੰਦੇ ਗਏ, ਉੱਜੜਦੇ ਗਏ, ਉਵੇਂ ਉਵੇਂ ਜਿਹੜੇ ਅਯੋਗ ਲੋਕ ਵਿੱਚ ਸ਼ਾਮਲ ਹੋਏ ਸੀਗੇ ਮੌਕੇ ਦਾ ਫਾਇਦਾ ਉਠਾਉਣ ਵਾਸਤੇ, ਉਹ ਬੁੱਧ ਮਤ ਛੱਡਦੇ ਗਏ। ਬੁੱਧ ਮਤ ਦੇ ਪਤਨ ਦਾ ਦੂਜਾ ਵੱਡਾ ਕਾਰਨ ਸੀ ਇਹਦਾ ਆਪਦੇ ਹੀ ਫਲਸਫੇ ਦੇ ਭਾਰ ਹੇਠ ਦਬ ਜਾਣਾ। ਵੈਦਿਕ ਧਰਮਾਂ ਦੀਆਂ ਕਰਮਕਾਂਡਾਂ ਜਾਂ ਉਹਨਾਂ ਰਸਮਾਂ ਦੇ ਵਿੱਚ ਨਾ ਬਲੀ ਦੀ ਭੂਮਿਕਾ ਬੜੀ ਅਹਿਮ ਸੀ। ਪਸ਼ੂ ਬਲੀ ਤਾਂ ਚਲੋ ਆਮ ਹੀ ਦਿੱਤੀ ਜਾਂਦੀ ਸੀ, ਕਿਤੇ ਕਿਤੇ ਨਰ ਬਲੀ ਵੀ ਦੇ ਦਿੰਦੇ ਸੀ। ਗੌਤਮ ਬੁੱਧ ਨੇ ਇਹਨਾਂ ਪਰੰਪਰਾਵਾਂ ਦੀ ਬਹੁਤ ਕਰੜੀ ਆਲੋਚਨਾ ਕੀਤੀ ਤੇ ਉਹਦੇ ਪ੍ਰਭਾਵ ਹੇਠ ਆਇਆ ਸਮਾਜ ਦਾ ਵੱਡਾ ਹਿੱਸਾ ਇਹਨਾਂ ਚੀਜ਼ਾਂ ਨਾਲ ਨਫ਼ਰਤ ਕਰਨ ਲੱਗ ਪਿਆ ਤੇ ਇਹਨਾਂ ਚੀਜ਼ਾਂ ਤੋਂ ਟੁੱਟ ਗਿਆ। ਪਰ ਬ੍ਰਾਹਮਣਾਂ ਨੇ ਇਸ ਨੁਕਤਾਚੀਨੀ ਨੂੰ ਬੜੇ ਉਸਾਰੂ ਢੰਗ ਦੇ ਨਾਲ ਲਿਆ ਤੇ ਉਹ ਪੰਡਤ ਜਿੱਥੇ ਕਦੇ ਪ੍ਰਸ਼ਾਦ ਵੀ ਮਾਸ ਦੇ ਰੂਪ 'ਚ ਦਿੰਦੇ ਸੀ, ਉਹ ਸ਼ੁੱਧ ਸ਼ਾਕਾਹਾਰੀ ਹੋ ਗਏ।
ਗੌਤਮ ਬੁੱਧ ਦੇ ਮਗਰੋਂ ਜਦੋਂ ਬੁੱਧ ਧਰਮ ਦਾ ਫੈਲਾਅ ਹੋਇਆ, ਬੁੱਧ ਮਤ ਦਾ ਫੈਲਾਅ ਹੋਇਆ, ਉਹਦਾ ਵੱਡਾ ਕਾਰਨ ਇਹ ਸੀ ਵੀ ਜਦੋਂ ਪੰਡਤ ਕਰਮਕਾਂਡਾਂ 'ਚ ਫਸੇ ਹੋਏ ਸੀ, ਬੋਧੀ ਵਿਦਵਾਨ ਬੜੇ ਤਕੜੇ ਦਾਰਸ਼ਨਿਕ ਗ੍ਰੰਥ ਲਿਖ ਰਹੇ ਸੀ। ਇਹਦੀ ਪੰਡਤਾਂ ਨੇ ਵੀ ਲੋੜ ਮਹਿਸੂਸ ਕੀਤੀ ਤੇ ਉਹਨਾਂ ਨੇ ਸੰਸਾਰ ਨੂੰ ਇੱਕ ਬੜੀ ਵਧੀਆ ਵਿਚਾਰਧਾਰਾ ਜਾਂ ਫਲਸਫਾ ਮੀਮਾਂਸਾ ਦਰਸ਼ਨ ਦਿੱਤਾ, ਜਿਹਨੇ ਹਿੰਦੁਸਤਾਨ ਦੇ ਵਿੱਚ ਦੁਬਾਰਾ ਵੇਦਾਂ ਦੀ ਪ੍ਰਭੁਤਾ ਬਹਾਲ ਕੀਤੀ। ਇਹਨੂੰ ਲਿਖਣ ਵਾਲਾ ਰਿਸ਼ੀ ਸੀਗਾ ਜੈਮਿਨੀ। ਗੌਤਮ ਬੁੱਧ ਦਾ ਕਹਿਣਾ ਸੀ ਵੀ ਤੁਸੀਂ ਵੇਦਾਂ ਨੂੰ ਤਾਂ ਕੀ ਮੰਨਣਾ, ਤੁਸੀਂ ਮੇਰੀ ਗੱਲ ਨੂੰ ਵੀ ਬਿਨਾਂ ਪਰਖੇ ਨਾ ਮੰਨੋ। ਬੁੱਧ ਮਤ ਨੂੰ ਨਾਸਤਿਕ ਮਤ ਇਸੇ ਕਰਕੇ ਕਿਹਾ ਜਾਂਦਾ ਕਿਉਂਕਿ ਵੇਦਾਂ ਨੂੰ ਨਹੀਂ ਮੰਨਦੇ। ਰਿਸ਼ੀ ਮਨੂ ਨੇ ਨਾ ਇੱਕ ਵੇਦਾਂ ਨੂੰ ਨਾ ਮੰਨਣ ਵਾਲੇ ਬੰਦੇ ਦੀ ਇੱਕ ਸਪਸ਼ਟ ਜਿਹੀ ਪਰਿਭਾਸ਼ਾ ਦਿੱਤੀ ਹੋਈ ਆ, ਨਾਸਤਿਕੋ ਵੇਦ ਨਿੰਦਕ ਹੈ। ਹੁਣ ਇਹ ਗੱਲ ਧਿਆਨ ਦੇਣ ਯੋਗ ਆ ਵੀ ਅੱਜ ਕੱਲ੍ਹ ਨਾਸਤਿਕ ਅਥੀਸਟ ਬੰਦੇ ਨੂੰ ਕਹਿ ਦਿੰਦੇ ਆ ਜਿਹੜਾ ਰੱਬ ਨੂੰ ਨਾ ਮੰਨਦਾ ਹੋਵੇ, ਪਰ ਇਹਦੀ ਅਸਲ ਮਤਲਬ ਇਹ ਰੱਬ ਤੋਂ ਇਨਕਾਰੀ ਹੋਣਾ ਨਹੀਂ, ਨਾਸਤਿਕ ਤੋਂ ਮਤਲਬ ਆ ਜਿਹੜਾ ਬੰਦਾ ਵੇਦਾਂ ਤੋਂ ਇਨਕਾਰੀ ਹੋਵੇ। ਤੇ ਜਿਹੜੀਆਂ ਗੱਲਾਂ ਦੀ, ਜਿਹੜੀਆਂ ਪਰੰਪਰਾਵਾਂ ਦੀ ਗੌਤਮ ਬੁੱਧ ਨੇ ਆਪਦੇ ਸਮੇਂ ਦੌਰਾਨ ਉਹਨਾਂ ਦੀ ਜੜ੍ਹ ਹੀ ਪੱਟਤੀ ਸੀ, ਉਹਦੀ ਮੌਤ ਮਗਰੋਂ ਇਹਨਾਂ ਦਾ ਧਰਮ ਉਹਨਾਂ ਗੱਲਾਂ ਦੇ ਵਿੱਚ ਉਲਝ ਕੇ ਹੀ ਰਹਿ ਗਿਆ। ਜਿੱਥੇ ਉਹ ਮੂਰਤੀ ਪੂਜਾ ਦੇ ਖਿਲਾਫ ਸੀ, ਅੱਜ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਗਿਣਤੀ 'ਚ ਮੂਰਤੀਆਂ, ਛੋਟੀਆਂ ਤੋਂ ਛੋਟੀਆਂ ਹੋਣ ਤੇ ਜਾਂ ਅਫਗਾਨਿਸਤਾਨ, ਚੀਨ ਦੇ ਵਿੱਚ ਜਿਵੇਂ ਬਾਮਿਆਨ ਦੀਆਂ ਸੀਗੀਆਂ ਜਾਂ ਬਹੁਤ ਵੱਡੀਆਂ ਜਾਇੰਟ ਕਲੋਜ਼ਲ ਮੂਰਤੀਆਂ ਹੋਣ, ਸਭ ਤੋਂ ਵੱਡੀ ਗਿਣਤੀ 'ਚ ਮੂਰਤੀਆਂ ਇਸ ਦੁਨੀਆ ਦੇ ਵਿੱਚ ਅੱਜ ਗੌਤਮ ਬੁੱਧ ਦੀਆਂ ਮਿਲਦੀਆਂ। ਦੇ ਪਤਨ ਦਾ ਤੀਜਾ ਕਾਰਨ ਸੀਗਾ ਸੰਨਿਆਸ। ਦੇਖੋ, ਵੈਦਿਕ ਧਰਮ ਦੇ ਵਿੱਚ ਸੰਨਿਆਸ ਲੈਣ ਦੇ ਲਈ ਉਦੋਂ ਪਹਿਲਾਂ ਬੰਦੇ ਵਾਸਤੇ ਜ਼ਰੂਰੀ ਹੈ ਵੀ ਉਹ ਵਿਦਿਆਰਥੀ ਜੀਵਨ ਤੇ ਗ੍ਰਹਿਸਥ ਜੀਵਨ ਦਾ ਭਰਪੂਰ ਆਨੰਦ ਮਾਣ ਚੁੱਕਿਆ ਹੋਵੇ। ਵੈਦਿਕ ਧਰਮ ਦੇ ਵਿੱਚ ਸੰਨਿਆਸ ਲੈਣ ਦੀ ਉਮਰ ਆ 75 ਸਾਲ ਤੇ ਇਹਦੀ ਤਿਆਰੀ 50 ਸਾਲ ਦੀ ਉਮਰ ਤੋਂ ਸ਼ੁਰੂ ਹੋ ਜਾਂਦੀ ਆ। ਮਤਲਬ ਕਿ ਕੋਈ ਵੀ ਬੰਦਾ ਸੰਨਿਆਸ ਉਦੋਂ ਲੈਂਦਾ ਜਦੋਂ ਜ਼ਿੰਦਗੀ ਦੇ ਵਿੱਚ ਉਹਦਾ ਕੁਝ ਕਰਨ ਵਾਲਾ ਕੰਮ ਬਾਕੀ ਨਾ ਰਹਿ ਗਿਆ ਹੋਵੇ, ਜਿਹਦੇ ਕਰਕੇ ਉਹਦੀ ਸੁਰਤ ਪਿੱਛੇ ਹੀ ਰਵੇ ਤੇ ਉਹ ਧਿਆਨ ਨਾ ਲਾ ਸਕੇ ਆਪਦੀ ਜਿਹੜੀ ਸਮਾਧੀ ਦੇ ਵਿੱਚ, ਹੈ ਨਾ, ਉਹ ਪਿੱਛੇ ਬਾਰੇ ਸੋਚੀ ਜਾਵੇ। ਪਰ ਬੁੱਧ ਮਤ ਦੇ ਵਿੱਚ ਕੋਈ ਇਹੋ ਜਿਹੀਆਂ ਟਰਮਸ ਐਂਡ ਕੰਡੀਸ਼ਨ ਹੈ ਨਹੀਂ ਸੀ। ਕੋਈ ਮੁੰਡਾ ਕੁੜੀ ਕਿਸੇ ਮਰਜ਼ੀ ਉਮਰ ਦੇ ਵਿੱਚ ਭਿਕਸ਼ੂ ਬਣ ਕੇ ਬੋਧੀ ਸੰਘ ਦੇ ਵਿੱਚ ਸ਼ਾਮਲ ਹੋ ਸਕਦਾ ਸੀ। ਤੇ ਜਦੋਂ ਉਹ ਨੌਜਵਾਨ ਮੁੰਡੇ ਕੁੜੀਆਂ ਸੰਘ ਦੇ ਵਿੱਚ ਸ਼ਾਮਲ ਹੋਏ ਤਾਂ ਜਿਹੜੀਆਂ ਕੁਝ ਉਹਨਾਂ ਦੇ ਨਾਲ ਅਲਾਮਤਾਂ, ਅਲਾਮਤਾਂ ਦੀ ਬਜਾਏ ਆਪਾਂ ਇਹਨਾਂ ਨੂੰ ਇੱਕ ਮਨੁੱਖ ਦਾ ਨੈਚੁਰਲ ਸੁਭਾਅ ਕਹਿ ਸਕਦੇ, ਜੋ ਕੁਝ ਉੱਥੇ ਹੋਣਾ ਹੀ ਸੀਗਾ, ਉਹਦੇ ਕਰਕੇ ਜੋ ਕੁਝ ਉੱਥੇ ਹੋਇਆ, ਉਹਦੇ ਨਾਲ ਇਹਨਾਂ ਬੋਧੀ ਵਿਹਾਰਾਂ ਦੀ ਨਾ ਬਦਨਾਮੀ ਬਹੁਤ ਹੋਈ, ਇਹਨੂੰ ਸੰਕਟ ਦਾ ਸਾਹਮਣਾ ਕਰਨਾ ਪਿਆ। ਤੇ ਇਹਦੇ ਕਰਕੇ ਜਿਹੜੀ ਆਮ ਜਨਤਾ ਦੇ ਵਿੱਚ ਪ੍ਰਭਾਵ ਇਹ ਗਿਆ ਵੀ ਜਿਹੜਾ ਵੈਦਿਕ ਧਰਮ ਆ, ਉਹ ਨੈਤਿਕ ਤੌਰ ਤੇ ਬੁੱਧ ਮਤ ਨਾਲੋਂ ਬਹੁਤ ਜ਼ਿਆਦਾ ਉੱਚਾ, ਬੋਧੀ ਤਾਂ ਵਾਸਨਾਵਾਂ ਦੇ ਵਿੱਚ ਹੀ ਗਰਸੇ ਪਏ ਆ। ਇਸ ਪਤਨ ਦਾ ਚੌਥਾ ਵੱਡਾ ਕਾਰਨ ਸੀਗਾ ਸਮਾਜਿਕ ਸਥਿਤੀ ਤੇ ਬੁੱਧ ਦੀਆਂ ਸਿੱਖਿਆਵਾਂ। ਗੌਤਮ ਬੁੱਧ ਮੁਤਾਬਕ ਮੋਕਸ਼ ਸਿਰਫ ਭਿਕਸ਼ੂ ਨੂੰ ਮਿਲ ਸਕਦਾ, ਗ੍ਰਹਿਸਥ ਜੀਵਨ ਵਾਲੇ ਨੂੰ ਨਹੀਂ। ਗੌਤਮ ਬੁੱਧ ਦੇ ਮੁਤਾਬਕ ਗ੍ਰਹਿਸਥ ਜੀਵਨ ਘਟੀਆ ਸੀ ਤੇ ਭਿੱਖਿਆ ਮੰਗਣਾ ਉੱਤਮ।
ਹੁਣ ਜਦੋਂ ਬਹੁਤ ਸਾਰੇ ਲੋਕ ਭਿਕਸ਼ੂ ਬਣ ਕੇ ਬੋਧੀ ਸੰਘਾਂ ਦੇ ਨਾਲ ਜੁੜ ਗਏ, ਤਾਂ ਉਹਦਾ ਨਤੀਜਾ ਇਹ ਨਿਕਲਿਆ ਵੀ ਲੋੜੀਂਦੀਆਂ ਵਸਤਾਂ ਪੈਦਾ ਕਰਨ ਵਾਲੇ ਤਾਂ ਘਟ ਗਏ ਤੇ ਭਿੱਖ ਮੰਗਿਆਂ ਦੀ ਸੰਖਿਆ ਬਹੁਤ ਜ਼ਿਆਦਾ ਵੱਧ ਗਈ। ਤੇ ਇਦੂੰ ਬਾਅਦ ਪੰਡਤਾਂ ਨੇ ਇਹ ਪ੍ਰਚਾਰ ਵੀ ਸ਼ੁਰੂ ਕਰਤਾ ਵੀ ਉਹ ਗ੍ਰਹਿਸਥ ਜੀਵਨ ਵਾਲੇ ਲੋਕ ਜਿਨ੍ਹਾਂ ਦੇ ਸ਼ਰਧਾ ਤੇ ਦਾਨ ਸਦਕਾ ਇਹ ਬੋਧੀ ਸੰਘ ਚੱਲਦੇ ਆ, ਪਰ ਬੁੱਧ ਦੀ ਵਿਚਾਰਧਾਰਾ ਮੁਤਾਬਕ ਉਹ ਤਾਂ ਕਿਸੇ ਗਿਣਤੀ ਮਿਣਤੀ 'ਚ ਹੀ ਨਹੀਂ ਆਉਂਦੇ, ਕਿਉਂਕਿ ਉਹਨਾਂ ਨੂੰ ਤਾਂ ਗ੍ਰਹਿਸਥ ਜੀਵਨ ਨਿਭਾਉਂਦੇ ਹੋਏ ਮੋਕਸ਼ ਮਿਲ ਹੀ ਨਹੀਂ ਸਕਦਾ। ਤਾਂ ਜਿਹੜੇ ਅੰਧ ਵਿਸ਼ਵਾਸ 'ਚ ਫਸੇ ਹੋਏ ਲੋਕ ਸੀ, ਉਹਨਾਂ ਨੇ ਇਹ ਦੇਖਿਆ ਵੀ ਸਾਨੂੰ ਕਿਹੜਾ ਰਾਹ ਆਪਦੇ ਗ੍ਰਹਿਸਥ ਜੀਵਨ ਨਿਭਾਉਂਦੇ ਹੋਏ ਇਸ ਸੰਸਾਰ ਨਾਲ ਜੁੜੇ ਰਹਿ ਕੇ ਵੀ ਮੁਕਤੀ ਦਾ ਮੌਕਾ ਦਿੰਦਾ। ਤੇ ਜਿਹੜੇ ਫਿਰ ਆਮ ਲੋਕ ਸੀਗੇ, ਉਹ ਬੁੱਧ ਮਤ ਤੋਂ ਉਚਾਟ ਹੋ ਕੇ ਦੁਬਾਰਾ ਵੈਦਿਕ ਧਰਮ ਨਾਲ ਜੁੜ ਗਏ, ਕਿਉਂਕਿ ਉਹ ਉਹਨਾਂ ਦੀ ਮੌਜੂਦਾ ਹਾਲਤ ਦੇ ਮੁਤਾਬਕ ਉਹਨਾਂ ਨੂੰ ਉਹੋ ਜਿਹੀ ਸਹੂਲਤ ਦਿੰਦਾ ਸੀ, ਨਾ ਕਿ ਗੌਤਮ ਬੁੱਧ ਵਾਂਗੂ ਇੱਕ ਸਿਰੇ ਤੋਂ ਤੋੜ ਕੇ ਸਿੱਟ ਦੇਣਾ। ਪੰਜਵਾਂ ਕਾਰਨ, ਅਮਰਪਾਲੀ ਤੇ ਗੌਤਮੀ ਵਰਗੀਆਂ ਇਸਤਰੀ ਅਨੁਯਾਈਆਂ ਕਰਕੇ ਬੁੱਧ ਮਤ ਦਾ ਰੁਤਬਾ ਬਹੁਤ ਵਧਿਆ ਸੀ, ਪਰ ਗੌਤਮ ਬੁੱਧ ਦੀ ਇਸਤਰੀਆਂ ਪ੍ਰਤੀ ਪਿਛੜੀ ਸੋਚ ਦਾ ਬਹੁਤ ਛੇਤੀ ਗਲਤ ਅਸਰ ਵੀ ਪੈਣ ਲੱਗ ਪਿਆ। ਗੌਤਮ ਬੁੱਧ ਨੇ ਜਿਹੜੇ ਖੁਦ ਕੁਝ ਨਿਯਮ ਲਿਖੇ ਸੀ, ਉਹਨਾਂ ਮੁਤਾਬਕ ਜੇ ਕੋਈ ਭਿੱਖਣੀ 100 ਸਾਲ ਤੋਂ ਤਪੱਸਿਆ ਕਰ ਰਹੀ ਆ ਤੇ ਉਹਦੇ ਅੱਗੇ ਸਿਰਫ ਇੱਕ ਦਿਨ ਪੁਰਾਣਾ ਭਿਕਸ਼ੂ ਆ ਜੇ, ਤਾਂ ਇਸਤਰੀ ਲਈ ਜ਼ਰੂਰੀ ਆ ਕਿ ਉਹ ਉਸ ਭਿਕਸ਼ੂ ਦਾ ਉੱਠ ਕੇ ਸਵਾਗਤ ਕਰੇ, ਆਪਦਾ ਆਸਣ ਛੱਡ ਕੇ, ਤੇ ਆਪਦਾ ਆਸਣ ਉਲਟਾ ਉਹਨੂੰ ਆਫਰ ਕਰੇ। ਕੋਈ ਭਿਕਸ਼ੂ ਕਿੰਨਾ ਮਰਜ਼ੀ ਵਿਭਚਾਰੀ ਤੇ ਗਲਤ ਕਿਉਂ ਨਾ ਹੋਵੇ, ਕੋਈ ਵੀ ਭਿੱਖਣੀ ਨਾ ਤਾਂ ਉਹਦੀ ਕਿਤੇ ਸ਼ਿਕਾਇਤ ਕਰ ਸਕਦੀ ਆ ਤੇ ਨਾ ਹੀ ਨਿੰਦਿਆ। ਇਸ ਤੋਂ ਇਲਾਵਾ ਭਿੱਖਣੀ ਨੂੰ ਭਿਕਸ਼ੂ ਨੂੰ ਸਜ਼ਾ ਦੇਣ ਦਾ ਕੋਈ ਪ੍ਰਾਵਧਾਨ ਸ਼ਾਮਲ ਨਹੀਂ ਸੀ। ਹਾਂ, ਭਿਕਸ਼ੂ ਕਿਸੇ ਵੀ ਭਿੱਖਣੀ ਨੂੰ ਕਦੋਂ ਮਰਜ਼ੀ ਕੋਈ ਵੀ ਸਜ਼ਾ ਦੇ ਸਕਦਾ। ਜੇ ਆਪਾਂ ਹੁਣ ਬੁੱਧ ਮਤ ਦਾ ਵਿਸ਼ਲੇਸ਼ਣ ਕਰੀਏ ਨਾ, ਤਾਂ ਲੋਕ ਇਹਨੂੰ ਜਿੰਨੀ ਮਰਜ਼ੀ ਉੱਤਮ ਵਿਚਾਰਧਾਰਾ ਤੇ ਰੋਮਾਂਟੀਸਾਈਜ਼ ਕਰੀ ਜਾਣ, ਦਰਅਸਲ ਸੱਚ ਇਹ ਆ ਵੀ ਇਹ ਇੱਕ ਪਛਾਕੜੀ ਮੱਤ ਸੀ। ਗੌਤਮ ਬੁੱਧ ਨੇ ਉਹਦੀ ਸਭ ਤੋਂ ਵੱਡੀ ਮੇਜਰ ਅਚੀਵਮੈਂਟ ਇਹੀ ਹੈ ਵੀ ਉਹਨੇ ਵੇਦਾਂ ਨੂੰ ਨਕਾਰਿਆ, ਤੇ ਵੇਦਾਂ ਨੂੰ ਨਕਾਰਨ ਕਰਕੇ ਉਹ ਮਹਾਨ ਨਹੀਂ ਹੋ ਜਾਂਦਾ। ਜਦੋਂ ਨਿਰਵਾਣ ਦੀ ਪ੍ਰਾਪਤੀ ਮਗਰੋਂ ਪਹਿਲੀ ਵਾਰੀ ਆਪਦੇ ਘਰੇ ਗਿਆ, ਤਾਂ ਉਹਦੀ ਪਤਨੀ ਯਸ਼ੋਧਰਾ ਨੇ ਉਹਨੂੰ ਇਹ ਕਹਿ ਕੇ ਮਿਲਣ ਤੋਂ ਇਨਕਾਰ ਕਰਤਾ ਵੀ ਮਹਾਤਮਾ ਬੁੱਧ ਸਵਾਰਥੀ ਆ, ਉਹਨੇ ਹਮੇਸ਼ਾ ਆਪਦੇ ਨਿੱਜ ਨੂੰ ਪਹਿਲ ਦਿੱਤੀ ਆ, ਉਹਨੇ ਹਮੇਸ਼ਾ ਇਹ ਸੋਚਿਆ ਵੀ ਉਹਨੂੰ ਕੀ ਚਾਹੀਦਾ, ਬਜਾਏ ਇਹ ਸੋਚਣ ਦੇ ਕਿ ਉਹਦੇ ਪਰਿਵਾਰ ਨੂੰ ਕੀ ਚਾਹੀਦਾ। ਦਰਅਸਲ ਬੁੱਧ ਧਰਮ ਦੀ ਇਮਾਰਤ ਆਪਦੇ ਭਾਰ ਦੇ ਨਾਲ ਹੀ ਬਹੁਤ ਜ਼ਿਆਦਾ ਕਮਜ਼ੋਰ ਤੇ ਜਰਜਰ ਹੋ ਚੁੱਕੀ ਸੀ। ਇਹਨੂੰ ਸਿਰਫ ਇੱਕ ਝਟਕੇ ਦੀ ਲੋੜ ਸੀ, ਜੋ ਕਿ ਸ਼ੰਕਰਾਚਾਰਿਆ ਨੇ ਦਿੱਤਾ, ਤੇ ਇਹ ਖੇਰੂ ਖੇਰੂ ਹੋ ਕੇ ਖਿੰਡ ਗਈ। ਬਾਕੀ ਜੇ ਸ਼ੰਕਰ ਇੰਨਾ ਹੀ ਜ਼ਾਲਮ ਹੁੰਦਾ ਤਾਂ ਨਲੰਦਾ ਵਿਸ਼ਵ ਵਿਦਿਆਲਿਆ 1193 ਦੇ ਵਿੱਚ ਬਖਤਿਆਰ ਖਿਲਜੀ ਹੱਥੋਂ ਨਹੀਂ, ਸਦੀਆਂ ਪਹਿਲਾਂ ਹਿੰਦੂਆਂ ਹੱਥੋਂ ਹੀ ਅੱਗ ਦੀ ਭੇਟ ਚੜ੍ਹ ਚੁੱਕਿਆ ਹੁੰਦਾ।
ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੂਗੀ, ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ, ਨਵੀਂ ਜਾਣਕਾਰੀ ਮਿਲੂਗੀ। ਚਲੋ, ਕਿਸੇ ਨੂੰ ਹੋ ਸਕਦਾ ਮੇਰੀ ਗੱਲ ਦੇ ਨਾਲ ਕੋਈ ਇਤਫਾਕ ਨਾ ਰੱਖਦਾ ਹੋਵੇ ਜਾਂ ਹੋ ਸਕਦਾ ਕੁਝ ਗੱਲਾਂ ਮੈਂ ਗਲਤ ਕਹਿ ਗਿਆ ਹੋਵਾਂ, ਤਾਂ ਇਹਦੇ ਉੱਤੇ ਬਹਿਸ ਕਰਨ ਵਾਲੇ ਦਾ, ਇਹਦੇ ਉੱਤੇ ਲੌਜੀਕਲ ਤਰੀਕੇ ਨਾਲ ਸਵਾਲ ਉਠਾਉਣ ਵਾਲੇ ਬੰਦੇ ਦਾ, ਤੇ ਜਿੱਥੇ ਕਿਤੇ ਮੈਂ ਗਲਤ ਹੋ ਗਿਆ, ਜੇ ਕੋਈ ਮੈਨੂੰ ਕਰੈਕਸ਼ਨ ਕਰਨੀ ਚਾਹੁੰਦਾ, ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ। ਤੇ ਪਲੀਜ਼ ਇਹਨੂੰ ਅੱਗੇ ਹੋਰ ਲੋਕਾਂ ਨਾਲ ਵੀ ਸ਼ੇਅਰ ਕਰ ਦਿਓ। ਧੰਨਵਾਦ।